ਆਹ ਜਿਹੜੇ ਕੇਲਿਆਂ ਦੇ ਬੂਟੇ ਹੈਗੇ, ਕਾਫੀ ਸੋਹਣਾ ਫਲ ਜਿਹੜਾ ਇਹਨਾਂ ਦੇ ਉੱਪਰ ਆਉਂਦਾ ਹੈਗਾ। ਦੇਸੀ ਕੇਲੇ ਨੇ ਇਹ। ਵੈਸੇ ਤਾਂ G9 ਤੇ ਵੀ ਆਪਾਂ ਥੋੜ੍ਹਾ ਬਹੁਤਾ ਕੰਮ ਕਰ ਰਹੇ ਹਾਂ, ਹਜੇ ਉਹਦੇ ਨਤੀਜੇ ਇੰਨੇ ਆਪਣੇ ਸਾਹਮਣੇ ਨਹੀਂ ਆਏ। ਆਹ ਨਵਾਂ ਲੂੰਗਰ ਜਿਹੜਾ ਕੇਲਿਆਂ ਨੇ ਕੱਢਣਾ ਸ਼ੁਰੂ ਕੀਤਾ ਗਾ, ਤੇ ਪਹਿਲਾਂ ਆਪਾਂ ਜਿਹੜਾ 2-3 ਦਿਨ ਪਹਿਲਾਂ ਤੋੜ ਕੇ ਉਸ ਜਗ੍ਹਾ ਦੇ ਉੱਪਰੋਂ, ਜਿੱਥੇ ਤੁਹਾਨੂੰ ਦਿਖਾ ਦਈਏ ਕਿ ਆਹ ਜਗ੍ਹਾ ਤੁਸੀਂ ਦੇਖ ਰਹੇ ਹੋਵੋਗੇ, ਇੱਥੋਂ ਤੋੜ ਕੇ ਆਪਾਂ ਜਿਹੜਾ ਪਕਾਏ ਨੇ ਕੇਲੇ, ਤੇ ਉਹ ਪੱਕ ਕੇ ਬਿਲਕੁਲ ਤਿਆਰ ਨੇਗੇ ਤੇ ਕਾਫੀ ਸਵਾਦ ਵੀ ਜਿਹੜੇ ਉਹ ਕੇਲੇ ਹੈਗੇ ਹੈਗੇ। ਆਉਣ ਵਾਲੇ ਸਮੇਂ 'ਚ ਇਹਦਾ ਨਸਲੀ ਵਾਧਾ ਕਰਨ ਬਾਰੇ ਜਿਹੜਾ ਆਪਾਂ ਸੋਚ ਰਹੇ ਹਾਂਗੇ। ਨਤੀਜੇ ਪਹਿਲਾਂ ਵੀ ਥੋੜ੍ਹੇ ਬਹੁਤੇ ਇਹਦੇ ਦੇਖੇ ਸੀ, ਹੁਣ ਕਾਫੀ ਵਧੀਆ ਆਉਣੇ ਸ਼ੁਰੂ ਹੋ ਗਏ। ਪਾਣੀ ਜ਼ਿਆਦਾ ਚਾਹੀਦਾ ਹੁੰਦਾ ਕੇਲੇ ਨੂੰ, ਸੋ ਖਾਲ ਦੇ ਉੱਪਰ ਆਪਣੇ ਇਹ ਲੱਗੇ ਹੋਏ ਨੇਗੇ ਤੇ ਕਾਫੀ ਏਰੀਆ ਇੱਥੇ ਇਹ ਕਵਰ ਕਰ ਚੁੱਕੇ ਆ। ਇਹਨਾਂ ਨੂੰ ਹੁਣ ਆਉਣ ਵਾਲੇ ਸਮੇਂ 'ਚ ਆਪਾਂ ਆਸੇ-ਪਾਸੇ ਵਧਾਉਣ ਦੀ ਕੋਸ਼ਿਸ਼ ਕਰ ਰਹੇ ਹੈਗੇ ਤੇ ਫਲ ਜਿਹੜਾ ਚੰਗਾ ਇਸ ਕੇਲਿਆਂ ਦਾ, ਉਹ ਵੀ ਤੁਹਾਡੇ ਨਾਲ ਜਿਹੜਾ ਸਮੇਂ ਨਾਲ ਸਾਂਝੇ ਕਰਦੇ ਰਹਾਂਗੇ ਵੀ ਕਿੰਨਾ ਕੁ ਫਲ ਆਉਂਦਾ ਤੇ ਕੀ ਇਹਦੀ ਸਾਂਭ ਸੰਭਾਲ ਆਪਾਂ ਕਰਨੀ ਹੈ। ਤਾਂ ਧੰਨਵਾਦ ਜੀ।